ਉਹਨੂੰ ਬਿਠਾਇਆ ਜਾਵੇ, ਯੂਨੀਅਨ ਨੂੰ ਬੁਲਾਇਆ ਜਾਵੇ ਔਰ ਉਹਦੇ ਘਰਦਿਆਂ ਨੂੰ ਬੁਲਾਇਆ ਜਾਵੇ। ਫਿਰ ਦੱਸੋ ਤੁਸੀਂ ਕੱਲ੍ਹ ਨੂੰ ਕਹਿਣਾ ਸਾਡੇ ਕੋਲ ਦਸ ਹਜ਼ਾਰ ਦੇ ਨਹੀਂ ਹੁੰਦਾ, ਪਰ ਇਹਦਾ ਤਾਂ ਦਸ ਹਜ਼ਾਰ ਚਲਾਨ ਹੈ, ਇਹਦਾ ਹੱਲ ਦੱਸੋ ਕੀ ਹੈ? ਇੱਕ ਮਿੰਟ ਹੈ, ਇਹਦਾ ਹੱਲ ਦੱਸੋ ਕੀ ਹੈ? ਅਗਲੇ ਕੱਲ੍ਹ ਨੂੰ ਯੂਨੀਅਨ ਫੈਸਲਾ ਲਏਗੀ ਇੱਥੇ ਵੀ ਕਿਆ ਇਹਨੂੰ ਦੁਬਾਰਾ ਗੱਡੀ ਚਲਾਉਣ ਦੇਣੀ ਆਪਾਂ ਕਿ ਨਹੀਂ ਚਲਾਉਣ ਦੇਣੀ।
ਆਪਣਾ ਚਲਾਨ ਦਿਖਾਤਾ, ਪਰ ਮੇਰੀ ਸੁਣੋ। ਹਾਂ।
ਕੀ ਲੈਣਾ ਦੇਣਾ ਖਬਰ ਤੋਂ ਆਪਾਂ?
ਓਏ ਲਾ ਜੀ, ਟੀਆਰਪੀ ਪਿੱਛੇ ਪਏ ਰਹਿੰਦੇ ਆ।
ਨਾ ਨਾ ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ ਦਸ ਹਜ਼ਾਰ ਦਾ ਚਲਾਨ
ਹਾਏ।
ਗੱਲ ਇਹ ਹੈ, ਅੱਜ ਤੋਂ ਬਾਅਦ ਤੁਹਾਡਾ ਜਿਹੜਾ ਵੀ ਕੋਈ ਬੰਦਾ ਜਿਹਨੇ ਕੋਈ ਚਲਾਨ ਆਹੋ ਆਉਂਦਾ ਹੀ ਤਦੇ ਹੀ ਗਰੀਬ ਆਦਮੀ ਹੈ, ਕੋਈ ਉਹਦਾ ਚਲਾਨ ਨਹੀਂ ਕਰੂਗਾ। ਇੱਕ ਪਹਿਲੇ ਇੱਕ ਵਾਰਨਿੰਗ ਦਊਗੇ ਇਹਨਾਂ ਦੇ ਪ੍ਰਧਾਨ ਨੂੰ, ਫਿਰ ਪਹਿਲੇ ਮੈਂ ਮੈਂ ਕਰ
ਥਾਣਾ ਮੀਟਿੰਗ ਕਰਦੇ ਆ, ਅਸੀਂ ਜਾਈਦਾ ਮੀਟਿੰਗ 'ਚ, ਅਸੀਂ ਆਪਣੇ ਬੰਦਿਆਂ ਨੂੰ ਸਮਝਾ ਦਈਦਾ। ਸੁਣੋ, ਮਸਲਾ ਕੀ ਆ, ਆਵਾਰਾ ਜਿਹੜੇ ਆ ਕਈ ਰਿਟਾਇਰ ਹੋਏ ਪਏ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਇਆ ਪੈਨਸ਼ਨ ਹੈ, ਉਹਨਾਂ ਨੇ ਗੰਦ ਪਾਇਆ ਪਿਆ। ਕਈ ਜਿਹੜੇ ਕਿਰਾਏ ਤੇ ਚਲਾਉਂਦੇ ਪਏ ਆ, ਇੱਕ ਮਾਲਕ ਨੇ ਦਸ ਦਸ ਰੱਖੇ ਦਿੱਤੇ ਹੋਏ, ਕਿਰਾਏ ਤੇ ਚਲਾਉਂਦੇ ਆ, ਇਹਨਾਂ ਨੇ ਗੰਦ ਪਾਇਆ ਪਿਆ। ਸਾਡੀ ਯੂਨੀਅਨ ਦੇ ਬੰਦੇ ਖਾਲੀ ਜਾਂਦਾ ਨਹੀਂ, ਆਂਦਾ ਨਹੀਂ।
ਸਵਾਰੀ ਦਾ ਕੰਮ ਹੈ ਨਾਲ ਸਮਾਨ ਮਾੜਾ ਮੋਟਾ ਹੀ ਜਿਹੜਾ ਲਾਉਂਦੇ ਆ, ਉਹਦੇ ਚਲਾਨ ਕੱਟਣੇ ਸ਼ੁਰੂ ਕਰ ਦਿੰਦੇ ਆ। ਵੀਹ ਰੁਪਏ ਦੀ ਵਾਰੀ ਲਾਉਂਦੇ ਆ, ਉਹ ਵੀ ਤਾਂ
ਇੱਕ ਮਿੰਟ ਬੇਟਾ।
ਓਏ ਇੱਕ ਮਿੰਟ ਯਾਰ,
ਇਹ ਦੋ ਮਿੰਟ ਰੁਕ ਜਾ ਹੁਣ, ਦੋ ਮਿੰਟ।
ਤੁਸੀਂ ਮਾਰੇ ਪਿੱਛੇ ਰਹਿ ਗਏ, ਇੱਧਰ ਕਰਕੇ
ਕਰ ਲਈ ਆ, ਅੱਗੇ ਪਏ ਸਾਡੇ ਬੰਦੇ।
ਤੁਸੀਂ ਸਾਨੂੰ ਬੁਲਾਓ, ਅਸੀਂ ਖੁਦ ਮਾਰਾਂਗੇ ਤੁਹਾਡੇ ਨਾਲ ਮਿਲ ਕੇ।
ਮੈਂ ਫੋਨ ਕਿੰਨੀ ਵਾਰ ਕਰ ਲਿਆ ਵੀ ਪਲੀਜ਼ ਮੈਡਮ।
ਉਹਦੇ ਨਾਲ ਸਰਕਾਰ ਦਾ ਹਰੇਕ, ਮੈਂ ਤਾਂ ਖੁਦ ਖੜਾ ਹਾਂ ਕਿਉਂ ਮੈਂ ਖੁਦ ਉਸ ਗਰੀਬੀ ਚੋਂ ਨਿਕਲ ਕੇ ਅੱਜ ਰੋਟੀ ਕਮਾ ਕੇ ਖਾ ਰਿਹਾ ਔਰ ਇਹਨਾਂ ਦੀ ਬਦੌਲਤ ਜਿਹੜਾ ਹੈ ਵਿਧਾਨ ਸਭਾ 'ਚ ਇਹਨਾਂ ਦੀ ਗੱਲ ਕਰਦਾ ਪਿਆ ਜਾ ਕੇ, ਬਤੌਰ ਕੈਬਨਿਟ ਮੰਤਰੀ ਵੀ ਇਹਨਾਂ ਦੀ ਗੱਲ ਕਰਦਾ ਰਿਹਾ। ਮੇਰੇ ਕੱਲਾ ਕੱਲਾ ਬੰਦਾ ਦਿਲ ਦੇ ਕਰੀਬ ਹੈ ਔਰ ਇਹਨਾਂ ਦੇ ਹਰੇਕ ਹਿੱਤ ਲਈ ਮੈਂ ਖੜਾ। ਔਰ ਟ੍ਰੈਫਿਕ ਪੁਲਿਸ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਡਿਸਪਲਿਨ ਇਹਨਾਂ ਕੋਲ ਮੇਨਟੇਨ ਕਰਾਉਣਾ, ਬਟ ਉਹਦਾ ਅਸੀਂ ਕਿਸੇ ਦਾ ਬੋਝ ਲੱਦ ਕੇ ਨਹੀਂ ਕਰਾਉਣਾ। ਮੈਂ ਨਹੀਂ ਚਾਹੁੰਦਾ ਕਿ ਜਿਹਦੇ ਸ਼ਾਮ ਨੂੰ ਪੰਜ ਸੌ ਰੁਪਈਆ ਕਮਾਉਣ ਦੇ ਉਹਨੂੰ ਲਾਲੇ ਪੈ ਜਾ ਹਜ਼ਾਰ, ਅੱਠ ਸੌ, ਤਿੰਨ ਸੌ, ਪੰਜ ਸੌ, ਜੋ ਦਿਹਾੜੀ ਬਣਦੀ ਵੀ ਹੈ ਕਿ ਨਹੀਂ ਬਣਦੀ ਹੈ, ਜੋ ਵੀ ਹੈ। ਕਿਆ ਇਹ ਇਹ ਬੰਦਾ ਦਸ ਹਜ਼ਾਰ ਰੁਪਈਆ ਚਲਾਨ ਭੁਗਤ ਸਕਦਾ?
ਇਹ ਸਰ, ਇਹ ਤਾਂ ਦਾਰੂ ਪੀ ਕੇ ਗੱਲ ਕਰ ਰਹੇ ਸੀਗੇ।
ਹਾਂ, ਜਿਹੜੀ ਦਾਰੂ ਪੀਣ ਵਾਲੀ ਗੱਲ ਕਰਦੇ, ਜਿਹੜਾ ਦਾਰੂ ਪੀ ਕੇ ਵੀ ਗੱਲ ਹੈ, ਉਹਦਾ ਦਾਰੂ ਪੀਣ ਦਾ ਵੀ ਸਾਡੇ ਕੋਲ ਹੱਲ ਹੈਗਾ। ਉਹਨੂੰ ਦਾਰੂ ਪੀਣ ਵਾਲੇ ਨੂੰ ਬਿਠਾਇਆ ਜਾਵੇ, ਉਹਦੀ ਗੱਡੀ ਲੌਕ ਕਰਕੇ ਉਹਦੀ ਚਾਬੀ ਲਈ ਜਾਵੇ, ਇੱਧਰ ਦੇਖਿਓ, ਉਹਦੀ ਗੱਡੀ ਸਾਈਡ ਤੇ ਲਾਈ ਜਾਵੇ, ਉਹਨੂੰ ਬਿਠਾ ਕੇ ਦੋ ਮੁਲਾਜ਼ਮ ਟ੍ਰੈਫਿਕ ਪੁਲਿਸ ਬੁਲਾਵੇ, ਉਹਨੂੰ ਕੋਤਵਾਲੀ ਭੇਜ ਦੇਵੇ।
ਕੀ ਉਸ ਦਾ ਚਲਾਨ ਨਹੀਂ ਹੋਊਗਾ ਜੀ?
ਉਹਦੇ ਘਰ, ਇੱਕ ਮਿੰਟ, ਇੱਕ ਮਿੰਟ ਠਹਿਰ ਜਾਓ, ਇੱਕ ਮਿੰਟ, ਇੱਕ ਮਿੰਟ ਠਹਿਰ, ਉਹਨੂੰ ਬਿਠਾਇਆ ਜਾਵੇ, ਯੂਨੀਅਨ ਨੂੰ ਬੁਲਾਇਆ ਜਾਵੇ ਔਰ ਉਹਦੇ ਘਰਦਿਆਂ ਨੂੰ ਬੁਲਾਇਆ ਜਾਵੇ। ਵੀ ਦੱਸੋ ਤੁਸੀਂ ਕੱਲ੍ਹ ਨੂੰ ਕਹਿਣਾ ਸਾਡੇ ਕੋਲ ਦਸ ਹਜ਼ਾਰ ਦੇ ਨਹੀਂ ਹੁੰਦਾ, ਪਰ ਇਹਦਾ ਤਾਂ ਦਸ ਹਜ਼ਾਰ ਚਲਾਨ ਹੈ, ਇਹਦਾ ਹੱਲ ਦੱਸੋ ਕੀ ਹੈ? ਇੱਕ ਮਿੰਟ ਠਹਿਰ ਜਾਓ, ਇਹਦਾ ਹੱਲ ਦੱਸੋ ਕੀ ਹੈ? ਅਗਲੇ ਕੱਲ੍ਹ ਨੂੰ ਯੂਨੀਅਨ ਫੈਸਲਾ ਲਏਗੀ ਇੱਥੇ ਵੀ ਕਿਆ ਇਹਨੂੰ ਦੁਬਾਰਾ ਗੱਡੀ ਚਲਾਉਣ ਦੇਣੀ ਆਪਾਂ ਕਿ ਨਹੀਂ ਚਲਾਉਣ ਦੇਣੀ, ਤਾਂ ਕਿ ਇਹ ਕੱਲ੍ਹ ਨੂੰ ਇਹ ਗੱਲ ਕਹਿਣ ਜੋਗੇ ਨਹੀਂ ਹੋਊਗੇ ਵੀ ਸਾਡਾ ਦਸ ਹਜ਼ਾਰ ਦਾ ਚਲਾਨ ਹੋਇਆ। ਨੰਬਰ ਇੱਕ, ਮੈਂ ਦੇਖੋ ਟ੍ਰੈਫਿਕ ਪੁਲਿਸ ਨੇ ਡਿਸਪਲਿਨ ਮੇਨਟੇਨ ਕਰਨਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਲੇਕਿਨ ਟ੍ਰੈਫਿਕ ਪੁਲਿਸ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਗਰੀਬ ਆਦਮੀ ਆਪਣੀ ਰੋਟੀ ਕਮਾ ਕੇ ਖਾਂਦਾ, ਉਹਨੂੰ ਇੱਕ ਮੌਕਾ, ਨੌਲੇਜ ਉਹਦੀ ਫੋਟੋ ਖਿੱਚੋ, ਉਹਦੀ ਫੋਟੋ ਖਿੱਚ ਕੇ ਬਕਾਇਦਾ ਇਹਨਾਂ ਦੇ ਪ੍ਰਧਾਨ ਜੀ ਇਹਨਾਂ ਨੇ ਖੁਦ ਕਿਹਾ ਵੀ ਅਸੀਂ ਉਸ ਬੰਦੇ ਦੇ ਨਾਲ ਨਹੀਂ ਹੈ ਜਿਹੜਾ ਡਿਸਪਲਿਨ ਤੋੜਦਾ। ਨੰਬਰ ਇੱਕ, ਇਹਨਾਂ ਨੇ ਇਹ ਨਹੀਂ ਕਿਹਾ ਵੀ ਜੀ ਸਾਡਾ ਬੰਦਾ ਡਿਸਪਲਿਨ ਤੋੜੇ। ਜੇ ਇਹ ਕਹਿੰਦੇ ਡਿਸਪਲਿਨ ਤੋੜਨ ਦੀ ਗੱਲ ਕਰਦੇ, ਮੈਂ ਤੁਹਾਡੇ ਨਾਲ ਗੱਲ ਨਹੀਂ ਸੀ ਕਰਨੀ ਇੱਥੇ ਖੜੇ ਹੋ ਕੇ। ਇਹਨਾਂ ਨੇ ਇਹ ਗੱਲ ਦੀ ਜ਼ਮਾਨਤ ਲਈ ਹੈ ਵੀ ਅਸੀਂ ਕਿਸੇ ਨੂੰ ਵੀ ਜਿਹੜਾ ਹੈਗਾ ਡਿਸਪਲਿਨ ਤੋੜਨ ਦੀ ਆਗਿਆ ਨਹੀਂ ਦੇਵਾਂਗੇ, ਬਟ ਉਹਦਾ ਅਗਰ ਅਸੀਂ ਮੌਕੇ ਤੇ ਆਨਲਾਈਨ ਚਲਾਨ ਕਰ ਦਿੰਦੇ ਆ ਤੇ ਫਿਰ ਬਹੁਤ ਮੁਸ਼ਕਲ ਹੋ ਜਾਏਗਾ, ਕਿਉਂਕਿ ਗਰੀਬ ਆਦਮੀ ਕੋਲ ਪੰਜ ਹਜ਼ਾਰ ਦਸ ਹਜ਼ਾਰ ਰੁਪਈਆ ਹੈ ਨਹੀਂਗਾ। ਮੈਂ ਬੜੀ ਸਪਸ਼ਟ ਗੱਲ ਕਹਿਣਾ, ਉਹਨੂੰ ਇੱਕ ਵਾਰਨਿੰਗ ਇਹਨਾਂ ਦੇ ਥਰੂ, ਵੱਧ ਤੋਂ ਵੱਧ ਦੋ ਵਾਰਨਿੰਗ, ਉਹਨੂੰ ਇਹਨਾਂ ਨੂੰ ਕਹਿੰਦੇ ਵੀ ਦੂਜੀ ਵਾਰਨਿੰਗ ਤੋਂ ਬਾਅਦ ਅਸੀਂ ਉਹਦਾ ਚਲਾਨ ਕਰਾਂਗੇ, ਇਹ ਸ਼ਰਾਬ ਪੀ ਕੇ ਤਾਂ ਦਸ ਹਜ਼ਾਰ ਦਾ ਹੀ ਕਰਾਂਗੇ, ਫਿਰ ਆਪਣੇ ਆਪ ਜਿਹੜਾ ਹੈਗਾ ਇਹ ਹਟ ਜਾਊਗਾ। ਫਿਰ ਜਾਂ ਉਹ ਤਾਂ ਯੂਨੀਅਨ ਫੈਸਲਾ ਲਏਗੀ। ਉਹ ਬੋਲੋ ਕਾਕਾ, ਇੱਕ ਮਿੰਟ ਠਹਿਰ ਜਾਓ, ਮੈਂ ਗੱਲ ਠੀਕ ਕਰ ਰਿਹਾ?
ਅਸੀਂ ਉਸ ਬੰਦੇ ਦਾ ਵਿਰੋਧ ਕਰਾਂਗੇ।
ਅੱਛਾ, ਮੈਂ ਗੱਲ ਠੀਕ ਕਹਿ ਰਿਹਾ?
ਹਾਂਜੀ, ਬਹੁਤ ਵਧੀਆ।
ਮੈਂ ਮੈਂ ਦੇਖੋ, ਇਹ ਅੱਜ ਤੁਹਾਡੀ ਜਿਹੜੀ ਗੱਲ ਆ ਸ਼ਹਿਰ 'ਚ ਹਰੇਕ ਜਗ੍ਹਾ ਪਹੁੰਚਣੀ ਹੈ, ਮੇਰੀ ਗੱਲ ਸਮਝੋ, ਮੈਂ ਗੱਲ ਠੀਕ ਕਰ ਰਿਹਾ?
ਹਾਂਜੀ ਹਾਂਜੀ।
ਤੁਸੀਂ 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 ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਆ ਜੀ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ। ਐਮਐਲਏ ਸਾਹਿਬ, ਮੈਂ ਪੂਰੀ ਜ਼ਿੰਮੇਵਾਰੀ ਲੈਣਾ ਕਿ ਜਿੰਨੀਆਂ ਹੁਸ਼ਿਆਰਪੁਰ ਦੇ ਵਿੱਚ ਰਜਿਸਟਰਡ ਯੂਨੀਅਨ ਚੱਲਦੀਆਂ, ਉਹਨਾਂ ਦੇ ਅਸੀਂ ਪ੍ਰਧਾਨ ਸਾਹਿਬਾਨ ਇਹ ਜ਼ਿੰਮੇਵਾਰੀ ਲੈਂਦੇ ਆ, ਜੇ ਕੋਈ ਸਾਡੀ ਯੂਨੀਅਨ ਦਾ ਮੈਂਬਰ ਕੋਈ ਡਿਸਪਲਿਨ ਨੂੰ ਤੋੜਦਾ ਆ, ਕੋਈ ਰੂਟਲੀ ਅਫਸਰ ਦੇ ਨਾਲ ਬੋਲਦਾ ਆ ਜਾਂ ਕੋਈ ਗਲਤ ਕੰਮ ਕਰਦਾ ਪਾਇਆ ਗਿਆ, ਅਸੀਂ ਉਹਨੂੰ ਖੁਦ ਤੁਹਾਡੇ ਸਾਹਮਣੇ ਬਿਠਾ ਕੇ, ਚੌਂਕ ਦੇ ਵਿੱਚ ਬਿਠਾ ਕੇ ਛਿੱਤਰ ਮਾਰਾਂਗੇ।